ਦੇ ਅੰਦਰ ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਜਿੱਥੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਕਿਸਾਨਾਂ ਦੇ ਲਈ ਇਹ ਬਾਰਿਸ਼ ਬਹੁਤ ਲਾਹੇਵੰਦ ਸਾਬਿਤ ਹੋ ਰਹੀ ਹੈ। ਇਹ ਬਾਰਿਸ਼ ਹੋਣ ਦੇ ਨਾਲ ਪਾਣੀ ਦੀ ਕਿੱਲਤ ਖਤਮ ਹੋਵੇਗੀ, ਉੱਥੇ ਹੀ ਕਿਸਾਨਾਂ ਦੀ ਝੋਨੇ ਦੀ ਫਸਲ ਦੀ ਚੰਗੀ ਪੈਦਾਵਾਰ ਹੋਵੇਗੀ ਅਤੇ ਬਹੁਤ ਸਾਰੀਆਂ ਜ਼ਹਿਰੀਲੀਆਂ ਦਵਾਈਆਂ ਦਾ ਵੀ ਕਿਸਾਨਾਂ ਨੂੰ ਝੋਨੇ ਤੇ ਛਿੜਕਾਅ ਨਹੀਂ ਕਰਨਾ ਪਵੇਗਾ। ਉੱਥੇ ਹੀ ਝੋਨੇ ਦੇ ਬੂਟੇ ਵਧੀਆ ਬਣਨਗੇ ਤੇ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਨੂੰ ਝਾੜ ਵੀ ਵਧੀਆ ਮਿਲੇਗਾ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ।
ਪੂਰੇ ਪੰਜਾਬ ਅੰਦਰ ਲਗਾਤਾਰ ਬਾਰਿਸ਼ ਜਿਹੜੀ ਹੁੰਦੀ ਨਜ਼ਰ ਆਉਂਦੀ ਆ, ਉਸ ਤਰੀਕੇ ਨਾਲ ਲੈ ਕੇ ਜਿਸ ਤਰੀਕੇ ਨਾਲ ਬਾਰਿਸ਼ ਹੋ ਰਹੀ ਆ, ਉਸ ਤਰੀਕੇ ਨਾਲ ਕਿਸਾਨਾਂ ਦੇ ਜਿਹੜੇ ਆ ਚਿਹਰਿਆਂ ਉੱਤੇ ਕਿਤੇ ਨਾ ਕਿਤੇ ਖੁਸ਼ੀ ਨਜ਼ਰ ਆਉਂਦੀ ਹੈ। ਨਾਲ ਨਾਲ ਜਿੱਥੇ ਪਸ਼ੂ ਪੰਛੀਆਂ ਦੀ ਗੱਲ ਕਰੀਏ, ਉਹਨਾਂ ਵਾਸਤੇ ਵੀ ਇਹ ਬਾਰਿਸ਼ ਲਾਹੇਵੰਦ ਹੁੰਦੀ ਹੈ, ਪਰ ਖਾਸ ਤੌਰ ਤੇ ਕਿਸਾਨਾਂ ਦੀ ਗੱਲ ਕਰਦੇ ਆ, ਕਿਸਾਨਾਂ ਵਾਸਤੇ ਇਹ ਬਾਰਿਸ਼ ਜਿਹੜੀ ਬਹੁਤ ਲਾਹੇਵੰਦ ਹੋ ਰਹੀ ਹੈ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ, ਲਗਾਤਾਰ ਕਿਸਾਨਾਂ ਵੱਲੋਂ ਜਿਹੜੀ ਹੈ ਝੋਨੇ ਦੀ ਖੇਤੀ ਕੀਤੀ ਜਾ ਰਹੀ ਹੈ। ਨਾਲ ਨਾਲ ਜਿਸ ਤਰੀਕੇ ਨਾਲ ਵੱਡੀਆਂ ਮਹਿੰਗੀਆਂ ਦਵਾਈਆਂ ਜਿਹੜੀਆਂ ਨੇ ਉਹਦਾ ਛਿੜਕਾਅ ਕਰਨਾ ਪੈਂਦਾ ਵਾ, ਪਰ ਇਹ ਜਿਹੜੀ ਬਾਰਿਸ਼ ਹੁੰਦੀ ਆ ਬਹੁਤ ਸਾਰੀ ਰਾਹਤ ਲੈ ਕੇ ਆਉਂਦੀ ਹੈ। ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਸਾਰੀ ਖੇਤੀ ਕੀਤੀ ਗਈ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਲਗਾਤਾਰ ਜਿਸ ਤਰੀਕੇ ਨਾਲ ਪੂਰੇ ਪੰਜਾਬ ਦੀ ਗੱਲ ਕਰੀਏ ਬਾਰਿਸ਼ ਹੋ ਰਹੀ ਹੈ, ਕਿੰਨੀ ਕੁ ਲਾਹੇਵੰਦ ਹੁੰਦੀ ਹੈ ਕਿਸਾਨਾਂ ਵਾਸਤੇ ਬਾਰਿਸ਼?
ਦੇਖੋ ਜੀ, ਇਹ ਮੌਨਸੂਨ ਦਾ ਸੀਜ਼ਨ ਜਿਹੜਾ ਇਹ ਤੇ ਫਸਲਾਂ ਵਾਸਤੇ, ਪਸ਼ੂ ਪ੍ਰਾਣੀਆਂ ਵਾਸਤੇ, ਸਾਡੇ ਵਾਸਤੇ ਬਹੁਤ ਲਾਹੇਵੰਦ ਹੁੰਦਾ ਵਾ। ਜਿਸ ਤਰ੍ਹਾਂ ਕਿ ਥੱਲਿਓਂ ਪਾਣੀ ਖਰਾਬ ਹੋ ਗਏ ਨੇ, ਜਦੋਂ ਬਰਸਾਤ ਆਉਂਦੀ ਆ ਉੱਪਰੋਂ ਵਧੀਆ ਪਾਣੀ ਆਉਂਦਾ ਵਾ, ਜਿਹਦੇ 'ਚ ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਕੋਈ ਦਵਾਈਆਂ ਦਾ ਅਸਰ ਨਹੀਂ, ਕੋਈ ਬਹੁਤ ਸੋਹਣਾ। ਇਸ ਕਰਕੇ ਬਰਸਾਤ ਦਾ ਫਾਇਦਾ ਹੀ ਫਾਇਦਾ ਵਾ। ਹਾਂ, ਜਿੱਥੇ ਕਿਤੇ ਨੁਕਸਾਨ ਹੋਵੇਗਾ ਉੱਥੇ ਸਾਡੀਆਂ ਆਪਣੀਆਂ ਗਲਤੀਆਂ ਦੇ ਤਰੀਕੇ ਦਾ ਜ਼ਿਆਦਾ ਪੈਲੀ ਪਟਾ ਦਿੱਤੀ ਆ, ਕਿਤੇ ਸੜਕ ਲੰਘ ਗਈ, ਅਸੀਂ ਇੱਧਰ ਉੱਧਰ ਕ੍ਰੋਸਿੰਗ ਨਹੀਂ ਦਿੱਤੀ, ਉਹਦੇ ਕਰਕੇ। ਬਾਕੀ ਬਰਸਾਤ ਦਾ ਫਾਇਦਾ ਹੀ ਫਾਇਦਾ ਵਾ। ਥੱਲੇ ਪਾਣੀ ਰੀਚ ਡਾਊਨ ਹੁੰਦਾ ਵਾ, ਪਾਣੀ ਦਾ ਥੱਲਿਓਂ ਲੈਵਲ ਜਿਹੜਾ ਵਾ ਉਹ ਉੱਪਰ ਆਉਂਦਾ ਵਾ, ਉਹਦੇ ਨਾਲ ਮੋਟਰਾਂ ਨੂੰ ਆਸਾਨੀ ਹੁੰਦੀ ਆ, ਲਾਈਟ ਦੀ ਬਚਤ ਹੁੰਦੀ ਆ। ਮੌਨਸੂਨ ਦੇ ਵਿੱਚ ਜਿਹੜਾ ਵਾ ਅੱਜ ਕੱਲ ਬਰਸਾਤ ਦਾ ਜ਼ਿਆਦਾਤਰ ਫਾਇਦਾ ਹੀ ਫਾਇਦਾ ਵਾ, ਨੁਕਸਾਨ ਬਹੁਤ ਘੱਟ ਆ। ਜੇ ਕੋਈ ਨੁਕਸਾਨ ਆ ਤੇ ਆਪਣੀਆਂ ਗਲਤੀਆਂ ਦੇ ਕਰਕੇ ਆ, ਉਹਦਾ ਨੁਕਸਾਨ ਨਹੀਂ ਹੈਗਾ।
ਬਿਲਕੁਲ, ਜਿਸ ਤਰੀਕੇ ਨਾਲ ਅਸੀਂ ਵੇਖਦੇ ਹਾਂ ਕਿ ਵਧੀਆ ਬੂਟਾ ਬਣਨਾ, ਉਹਦੇ 'ਚ ਵੀ ਕੋਈ ਅਸਰ ਪੈਂਦਾ ਜਿਸ ਤਰੀਕੇ ਨਾਲ ਬਾਰਿਸ਼ਾਂ ਹੁੰਦੀਆਂ ਨੇ ਤਾਂ?
ਬਿਲਕੁਲ ਸਰ, ਬਿਲਕੁਲ ਸਰ। ਇਹ ਬਰਸਾਤ ਦੇ ਵਿੱਚ ਜਿੰਨੀ ਅਸੀਂ ਪਹਿਲਾਂ ਡੋਜ਼ ਦਿੱਤੀ ਹੁੰਦੀ ਇਹਨੂੰ ਖਾਦ ਦੀ, ਕੁਝ ਵੀ ਆ, ਬਰਸਾਤ ਦੇ ਵਿੱਚ ਦੂਣਾ ਅਸਰ ਕਰ ਜਾਂਦੀ। ਜਦੋਂ ਬਰਸਾਤ ਆਉਂਦੀ ਆ, ਬਰਸਾਤ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਪੁੱਛਦੇ ਹਾਂ ਕੀ ਪਾ ਦਿੱਤਾ ਸੀ ਫਸਲ ਨੂੰ, ਇੰਨੀ ਫਸਲ ਚੱਲੀ ਆ। ਲੇਕਿਨ ਜਦੋਂ ਆਪਣੇ ਖੇਤਾਂ 'ਚ ਵੀ ਜਾ ਕੇ ਦੇਖਦੇ ਆ, ਲਹਿ ਲਹਿ ਕਰਦੀ ਆ ਫਸਲ। ਬਰਸਾਤ ਦੇ ਵਿੱਚ ਬਹੁਤ ਸੋਹਣੀ ਫਸਲ ਉੱਠਦੀ ਆ ਤੇ ਬਹੁਤ ਸੋਹਣਾ ਉਠਾ ਹੁੰਦਾ। ਬਰਸਾਤ ਦਾ ਬਹੁਤ ਫਾਇਦਾ ਵਾ ਸਾਰੀ ਸ੍ਰਿਸ਼ਟੀ ਨੂੰ ਹੀ।
ਬਿਲਕੁਲ, ਬਹੁਤ ਸਾਰੀਆਂ ਮਹਿੰਗੀਆਂ ਦਵਾਈਆਂ ਦਾ ਛਿੜਕਾਅ ਕਰਨਾ ਪੈਂਦਾ। ਜਦੋਂ ਅਸੀਂ ਦੇਖਦੇ ਹਾਂ ਕਿ ਜ਼ਹਿਰੀਲੀਆਂ ਦਵਾਈਆਂ ਹੁੰਦੀਆਂ ਜਿਹੜੀਆਂ ਸਾਨੂੰ ਖੇਤਾਂ ਵਿੱਚ ਜਦੋਂ ਪਨੀਰੀ ਲੱਗਦੀ ਹੈ ਤਾਂ ਉਸੇ ਵੇਲੇ ਛਿੜਕਾਅ ਕਰਨਾ ਪੈਂਦਾ, ਉਸ ਚੀਜ਼ ਤੋਂ ਕਿੰਨੀ ਕੁ ਰਾਹਤ ਮਿਲਦੀ ਹੈ?
ਉੱਤੋਂ ਜੀ ਵੇਖੋ ਜੀ, ਮੌਨਸੂਨ ਪਾਉਣਾ ਜਦੋਂ ਆ ਜਾਂਦੀਆਂ, ਬਰਸਾਤ ਹੋਣ ਡੈ ਪੈਂਦੀ ਆ, ਦਵਾਈਆਂ ਤੋਂ ਰਾਹਤ ਹੁੰਦੀ ਆ। ਇੱਕ ਵੇਖੋ ਜੀ, ਕੋਈ ਹੁਣ ਕੋਈ ਕੈਮੀਕਲ ਪਾਉਣ ਦੀ ਲੋੜ ਨਹੀਂ, ਵੈਸੇ ਮਹਾਰਾਜ ਵੱਲੋਂ ਹੀ ਮੌਨਸੂਨ ਪਾਉਣਾ ਦੇ ਜਿਹੜਾ ਮੀਂਹ ਪੈਣ ਡਿਆ ਉਹ ਦਵਾਈਆਂ ਦਾ ਅਸਰ ਹੀ ਕਰਨ ਡਿਆ, ਤੇ ਬਹੁਤ ਸੋਹਣੇ ਝੋਨੇ ਵਧੀਆ ਚੱਲਣ ਡਏ ਆ। ਤੇ ਇੱਕ ਪਾਣੀ ਜਿਹੜਾ ਉਹ ਆਪਾਂ ਧਰਤੀ ਚੋਂ ਘੱਟ ਕੱਢਣ ਆ। ਹੁਣ ਵੈਸੇ ਪਾਣੀ ਸਾਨੂੰ ਲੋੜ ਆ, ਮੋਟਰਾਂ ਬੰਦ ਆ, ਬਿਜਲੀ ਵਾਧੂ ਹੋ ਗਈ ਆਪਣੇ ਕੋਲ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਬੂਟੇ ਦੀ, ਮੈਂ ਗੱਲ ਕਰ ਰਿਹਾ ਸੀ ਕਿ ਬੂਟੇ ਬਜਟ ਦੀ ਗੱਲ, ਫਿਰ ਜਿਸ ਤਰੀਕੇ ਨਾਲ ਝੋਨੇ ਦਾ ਝਾੜ 'ਚ ਕਿੰਨਾ ਕੁ ਫਰਕ ਪੈਂਦਾ ਵਾ, ਝਾੜ ਵੀ ਵਧੀਆ ਨਿਕਲ ਆਉਂਦੀ?
ਹਾਂਜੀ ਹਾਂਜੀ ਹਾਂਜੀ, ਝਾੜ ਵੀ ਬਹੁਤ ਸੋਹਣਾ ਵਧੀਆ ਨਿਕਲੂਗਾ ਜੀ। ਬੂਟੇ ਇੰਨੇ ਇੰਨੇ ਮੋਟੇ ਹੋਣ ਡੇ ਲਗਾਤਾਰ ਹੀ ਆ, ਜਿੰਨੇ ਦਿਨ ਹੋ ਗਏ ਕਿੰਨਾ ਮੋਟਰਾਂ ਬੰਦ ਹੋਈਆਂ, ਬਰਸਾਤ ਪੈਣ ਡਈ ਆ, ਬੂਟੇ ਮੋਟੇ ਹੋਣ ਡਏ ਆ। ਕੋਈ ਸਾਨੂੰ ਦਵਾਈਆਂ ਦੇ ਕੋਈ ਕੈਮੀਕਲ ਲਿਆਉਣ ਦੀ ਲੋੜ ਨਹੀਂ ਪਾਉਣ ਦੀ। ਮਹਾਰਾਜ ਵੱਲੋਂ ਬਹੁਤ ਵਧੀਆ ਮੌਸਮ ਮੀਂਹ ਪੈਣ ਦਾ ਬਹੁਤ ਗੁਰੂ ਰਾਮਦਾਸ ਦਾ ਧੰਨਵਾਦ ਕਰਦੇ ਜਿਹੜੀ ਬਰਸਾਤ ਹੋਣ ਡਈ ਹੈ।
ਬਿਲਕੁਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਤੁਸੀਂ ਵੀ ਕਿਸਾਨ ਹੋ, ਕਿੰਨਾ ਕੁ ਲਾਭ ਹੈ ਇਸ ਚੀਜ਼ ਦਾ ਜਿਹੜੀ ਬਾਰਿਸ਼ ਹੋ ਰਹੀ ਹੈ?
ਸਰ, ਲਾਭ ਤੇ ਤਾਂ ਬਹੁਤ ਆ। ਮੰਨ ਲਓ ਜਿੱਦਾਂ ਪਹਿਲਾਂ ਬਹੁਤ ਜ਼ਿਆਦਾ ਗਰਮੀ ਪੈਂਦੀ ਸੀ, ਝੋਨੇ ਨਹੀਂ ਸੀ ਚੱਲ ਰਹੇ। ਹੁਣ ਆਹ ਹਫ਼ਤੇ ਤੋਂ ਬਾਰਿਸ਼ ਹੋ ਰਹੀ ਆ ਤੇ ਬਹੁਤ ਵਧੀਆ ਝੋਨੇ ਵੀ ਚੱਲ ਰਹੇ ਆ, ਖਾਦਾਂ ਦਵਾਈਆਂ ਘੱਟ ਪੈਣੀਆਂ ਤੇ ਕਿਸਾਨ ਨੂੰ ਤੇ ਇਹੀ ਆ ਕਿ ਬਾਰਿਸ਼ ਹੋਵੇ, ਮੌਸਮ ਸਹੀ ਰਵੇ ਤੇ ਸਾਡਾ ਝਾੜ ਵਧੀਆ ਨਿਕਲੇ।
ਪਰ ਜਿਸ ਤਰੀਕੇ ਨਾਲ ਕਈ ਅਜਿਹੀਆਂ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਫੰਗਲਸ ਹੁੰਦੀਆਂ ਨੇ ਜਾਂ ਜਾਲਾ ਵਗੈਰਾ ਬਣਨ ਦੀ ਗੱਲ ਹੁੰਦੀ ਹੈ, ਅਜਿਹੀਆਂ ਬਿਮਾਰੀਆਂ ਨਹੀਂ ਲੱਗਦੀਆਂ ਜਦੋਂ ਬਾਰਿਸ਼ ਹੋਣ ਨਾਲ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸਗੋਂ ਬਾਰਿਸ਼ ਪੈਣ ਨਾਲ ਮੰਨ ਲਓ ਆਪਣੀ ਪੈਲੀ ਬੂਟੇ ਨੂੰ ਜਾਲਾ ਲੱਗਾ ਆ, ਉੱਤੋਂ ਮੀਂਹ ਕੁਦਰਤ ਦਾ ਪੈਂਦਾ ਆ, ਉਹ ਸਾਰਾ ਜਾਲਾ ਧੁੱਪਦਾ, ਬੂਟਾ ਸਾਫ਼ ਹੁੰਦਾ। ਉਹਦੇ ਵਿੱਚ ਇਹ ਕਿ ਬੂਟਾ ਹੋਰ ਗਰੋਥ ਕਰਦਾ ਆਪਣੀ, ਵੀ ਬਾਰਿਸ਼ ਦਾ ਫਾਇਦਾ ਹੀ ਫਾਇਦਾ ਆ। ਚਲੋ ਜੇ ਕਿਤੇ ਜ਼ਿਆਦਾ ਪੈ ਜੇ ਤੇ ਕਿਸੇ ਨੂੰ ਨੁਕਸਾਨ ਵੀ ਹੋ ਸਕਦਾ, ਪਰ ਖਾਸ ਕਰ ਬਾਰਿਸ਼ ਦਾ ਫਾਇਦਾ ਹਰ ਫਸਲ ਨੂੰ ਫਾਇਦਾ, ਪਸ਼ੂਆਂ ਨੂੰ ਲਾ ਲਓ, ਕਿਸੇ ਵੀ ਸ਼ੈ ਨੂੰ ਲਾ ਲਓ, ਫਾਇਦਾ ਹੀ ਹੈ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ, ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਸੀ ਕਿਉਂਕਿ ਲਗਾਤਾਰ ਪੂਰੇ ਪੰਜਾਬ ਅੰਦਰ ਕਈ ਜ਼ਿਲ੍ਹਿਆਂ ਦੇ ਅੰਦਰ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਜਿਹੜੀ ਆ ਵੱਡੇ ਪੱਧਰ ਤੇ ਕਾਫੀ ਸੰਘਣੀ ਬਾਰਿਸ਼ ਹੋ ਰਹੀ ਹੈ, ਜਿਸ ਨਾਲ ਖੇਤਾਂ ਅੰਦਰ ਪਾਣੀ ਖੜਾ ਦਿਸਦਾ, ਕਿਉਂਕਿ ਇਸ ਝੋਨੇ ਦੇ ਸੀਜ਼ਨ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਅਜਿਹੀਆਂ ਬਾਰਿਸ਼ਾਂ ਨਹੀਂ ਹੁੰਦੀਆਂ ਤਾਂ ਝੋਨੇ ਦੇ ਵਿੱਚ ਪਾਣੀ ਦੀ ਕਿੱਲਤ ਆ ਜਾਂਦੀ ਹੈ, ਬਹੁਤ ਨੁਕਸਾਨ ਹੋ ਜਾਂਦਾ ਹੈ, ਝੋਨੇ ਸੜ ਜਾਂਦੇ ਨੇ। ਪਰ ਇਸ ਵਾਰ ਜਿਹੜੀ ਕੁਦਰਤ ਹੈ ਉਹ ਬਹੁਤ ਮਿਹਰਬਾਨ ਹੋ ਰਹੀ ਹੈ, ਪਰਮਾਤਮਾ ਮਿਹਰਬਾਨ ਹੋ ਰਿਹਾ ਤੇ ਕਿਸਾਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਬਾਰਿਸ਼ ਆ ਇਹ ਫਸਲਾਂ ਲਈ ਬਹੁਤ ਲਾਹੇਵੰਦ ਹੋਊਗੀ, ਪਸ਼ੂ ਪੰਛੀਆਂ ਲਈ ਵੀ ਲਾਹੇਵੰਦ ਹੋਊਗੀ ਅਤੇ ਵਧੀਆ ਝਾੜ ਨਿਕਲੂਗਾ ਤੇ ਕਿਸਾਨ ਜਿਹੜਾ ਉਹ ਖੁਸ਼ਹਾਲ ਹੋਊਗਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਦੇ ਨਾਲ ਹੀ India News Punjab ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।